ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ। ਮਿਲੋ ਸ਼ੁਭਦੀਪ ਸਿੰਘ ਨੂੰ, ਸ਼ੁਭਦੀਪ ਸਿੰਘ ਫੌਜੀ।
ਲੈ।
ਸ਼ੁਭਦੀਪ ਪਤਾ ਨਹੀਂ ਕਿਹੜੀਆਂ ਸੋਚਾਂ 'ਚ ਪਿਆ। ਸ਼ੁਭ, ਕਿਹੜੀ ਸੋਚ ਪਈ ਸੀ? ਸਤਿ ਸ਼੍ਰੀ ਅਕਾਲ ਬੁਲਾ ਦਿਓ ਸਾਰਿਆਂ ਨੂੰ, ਬੁਲਾ ਦਿਓ, ਬੁਲਾਓ। ਸਤਿ ਸ਼੍ਰੀ ਅਕਾਲ। ਨਹੀਂ ਬੁਲਾਉਣੀ? ਬੁਲਾ ਦਿਓ ਯਾਰ। ਸ਼ੁਭਦੀਪ ਨੂੰ ਤੇ ਟੋਪੀ ਨੇ ਵਕਤ ਪਾਇਆ, ਕਦੇ ਮੂੰਹ ਦੇ ਗਾੜੀ ਆ ਜਾਂਦੀ ਆ ਤੇ ਕਦੇ ਥੱਲੇ ਹੋ ਜਾਂਦੀ ਆ। ਹੈ ਸ਼ੁਭ? ਰਮਾਨਦੀਪ ਸਿੰਘ ਤੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਗੁੱਡੇ ਚੜਾਉਂਦਾ ਆ। ਹੁਣ ਗੱਟੂ ਇਹਦੇ ਕੋਲ ਮੁੱਕ ਗਿਆ ਵਾ ਤੇ ਹੁਣ ਵੇਂਦਾ ਤਾਂ ਠਾਂ।
ਚਲੋ ਚੱਲੀਏ ਲੈਣ।
ਅਜੇ ਕੀ ਕਰਨਾ ਤੂੰ? ਲੋਹੜੀ ਆਊਗੀ ਤੇ ਫਿਰ ਲੈ ਦਾਂਗੇ।
ਐਵੇਂ ਆਊਗੀ, ਆ ਗਈ ਲੋਹੜੀ।
ਹੈਂ?
ਆ ਗਈ ਹੈ ਕਿ ਲੋਹੜੀ ਬੜੀ ਰਹਿ ਗਈ ਦੂਰ?
ਲੋਹੜੀ ਤੇ ਜੇ ਹੈਗੀ ਆ ਪੰਦਰਾਂ ਦਿਨਾਂ ਨੂੰ।
ਆ ਤੇ ਕਿੰਨੇ ਕੁ ਦਿਨ ਰਹਿ ਗਏ?
ਦਿਨ ਬਥੇਰੇ ਪਏ ਆ ਕੋ।
ਮੁੜ ਕੇ ਮਹਿੰਗਾ ਹੋ ਜਾਂਦਾ।
ਤੂੰ ਉਦੋਂ ਨੂੰ ਫੇਰ ਮੁਕਾ ਲੈਣਾ।
ਮੁੜ ਕੇ ਮਹਿੰਗਾ ਹੋ ਜਾਂਦਾ।
ਹੂੰ, ਮਹਿੰਗਾ ਆ ਜਾਂਦਾ। ਮੈਂ ਜੇ ਕਿਲੋ ਵਾਲਾ ਮਹਿੰਗਾ ਹੋ ਜਾਊ, ਅੱਧਾ ਕਿਲੋ ਵਾਲਾ ਲੈ ਆਈ।
ਸੱਚੀ। ਐਵੇਂ ਗੋਲਡ ਲਿਆਉਣਾ।
ਵਾਂਡੇ ਫਿਰ ਤੁਰ ਕੇ ਆ ਗਿਆ ਤਾਂ ਗੱਟੂ ਇੱਕ ਲੈ ਆਉਂਦਾ।
ਕੋਈ ਨੀ, ਲਿਆਉਂਦੇ ਆ।
ਹੈਂ, ਦੋ ਤਿੰਨ ਦਿਨ ਹੋ ਗਏ ਇਹਨੂੰ ਵਾਂਡੇ ਗਏ ਨੂੰ, ਹੁਣ ਆ ਗਿਆ ਮੂੰਹ ਚੁੱਕ ਕੇ।
ਲਿਆਉਣਾ ਨੀ।
ਆਉਣਾ ਅਸੀਂ ਇੱਥੇ ਤੂੰ ਆ। ਸਾਡੇ ਦੇਸੀ ਸਟੈਂਡ, ਸਾਡੇ ਮੰਜੇ ਟੁੱਟ ਗਏ, ਸਟੈਂਡ ਦਾ ਕੰਮ ਲੈਨੇ ਇਹਨਾਂ ਤੋਂ। ਇੱਕ ਇੱਧਰ ਆ, ਇੱਧਰ ਸੁਮਨਦੀਪ ਕੌਰ ਕੱਪੜਿਆਂ ਦੀ ਜੋੜਾ ਜੜਾਈ ਕਰਦੀ ਹੋਈ।
ਹਮ।
ਕਿਆ ਸੁਮਨ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ?
ਕੀ ਹਾਲ ਚਾਲ ਜੇ? ਅਸੀਂ ਜੀ ਠੀਕ ਆ, ਤੁਸੀਂ ਵੀ ਠੀਕ ਜੋ? ਮਿਲੋ। ਸਿਆਲ 'ਚ ਕੱਪੜਿਆਂ ਦਾ ਬੜਾ ਕੰਮ ਹੁੰਦਾ।
ਅੱਛਾ,
ਦੋ ਦੋ ਦਿਨ ਸੁੱਕਦੇ ਹੀ ਨਹੀਂ ਆ, ਕਦੀ ਜੋੜ ਲਓ, ਕਦੀ ਰੱਖ ਲਓ।
ਕਦੇ ਤੋੜ ਲੋ, ਕਦੇ ਜੋੜ ਲੋ, ਕਦੇ ਤੋੜ ਲੋ।
ਹਾਂ।
ਪਹਿਲਾਂ ਮਸ਼ੀਨ 'ਚ ਪਾ ਕੇ ਇਹਨਾਂ ਦੀਆਂ ਧੌਣਾਂ ਮਰੋੜ ਲੋ।
ਨਾ।
ਹੈਂ,
ਬਹੁਤ ਕੰਮ ਪੈਂਦਾ ਸਿਆਲ 'ਚ ਤੇ ਗਰਮੀਆਂ ਵਧੀਆ ਓਦਾਂ ਕਹਿੰਦੇ ਆ ਵੀ ਠਾ
ਜੇ ਠੰਡ ਜ਼ਿਆਦਾ ਆ ਜੇ ਤੇ ਕੰਮ ਤੋਂ ਦੌੜ ਲੋ।
ਹਮ। ਨਹੀਂ, ਕਹਿੰਦੇ ਨਾ ਜਦੋਂ ਗਰਮੀ ਹੋਏ ਉਦੋਂ ਕਹੀਦਾ ਸਿਆਲ ਚੰਗਾ, ਜਦੋਂ ਸਿਆਲ ਹੋਏ ਉਦੋਂ ਕਹਿੰਦੇ ਗਰਮੀ ਚੰਗੀ ਹੈ।
ਹੂੰ
ਤੇ ਪਰ ਮੇਰੇ ਹਿਸਾਬ ਨਾਲ ਗਰਮੀ ਚੰਗੀ ਹੈ, ਉਦੋਂ ਕੱਪੜੇ ਤੇ ਨਹੀਂ ਨਾ ਇੰਨੇ ਹੁੰਦੇ।
ਹੂੰ
ਰੱਖਣ ਰੁੱਖਣ ਦਾ ਵੀ ਨਹੀਂ ਹੁੰਦਾ ਇੰਨਾ।
ਤੇ ਗਰਮੀ ਜਿਹੜੀ ਜਾਨ ਕੱਢਦੀ ਉਹ
ਉਹ ਤਾਂ ਚੱਲ ਵੱਖਰੀ ਗੱਲ ਆ।
ਵੱਖਰੀ ਕਿਉਂ?
ਹਮ।
ਸਿਆਲ 'ਚ ਤੇ ਬੰਦਾ ਪਾ ਲੈਂਦਾ ਕੱਪੜੇ ਜਿੰਨੇ ਮਰਜ਼ੀ।
ਜਿੰਨੇ ਮਰਜ਼ੀ ਤੇ ਧੋਣ ਵਾਲੇ ਨੂੰ ਪਤਾ ਨਾ ਧੋਣੇ ਕਿੱਦਾਂ, ਸੁਕਾਉਣੇ, ਮੁੜ ਕੇ ਧੁੱਪ ਵੀ ਨੀ ਲੱਗਦੀ। ਅੱਜ ਤੇ ਚਲੋ ਧੁੱਪ ਲੱਗ ਗਈ ਹੈ, ਓਦਾਂ ਧੁੱਪ ਵੀ ਨੀ।
ਹੂੰ ਤੂੰ ਬੜੀ ਗਾੜੀ ਬੜੀ ਥਾਪੀ ਫੜ ਕੇ ਖਲੋਤੀ ਹੁੰਦੀ ਵੇ ਧੋਣ ਨੂੰ।
ਆਹੋ, ਖਾ ਪੀ ਗਈ ਮਸ਼ੀਨ 'ਚ ਕੱਪੜੇ ਧੋ ਲਈਦੇ, ਫਿਰ ਵੀ ਠੰਡ ਲੱਗਦੀ ਹੈ।
ਮਸ਼ੀਨ ਤੁਸੀਂ ਵਕਤ ਪਾਇਆ ਹੁੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ।
ਪਰ ਫਿਰ ਵੀ ਵੇਖਲੋ ਪਾਣੀ 'ਚ ਹੱਥ ਤੇ ਪੈਂਦਾ ਹੀ ਹੈ ਹੰਗਾਲੀ ਦੇ ਜਦੋਂ।
ਹੁਣ ਤੇ ਕੰਮ ਹੀ ਇੰਨਾ ਹੈ ਨਹੀਂ ਆ ਤੇ ਤੁਸੀਂ ਤਾਂ ਵੀ ਨਾਜ਼ੁਕ ਹੋ ਗਈਆਂ ਜਨਾਨੀਆਂ ਜਿਹੜੀਆਂ।
ਉਹ ਤੇ ਚੱਲ ਜਿੰਨਾ ਸੁੱਖ ਆ ਓਨੇ ਫਿਰ ਦੁੱਖ ਵੀ ਤੇ ਹੈਗੇ ਹੀ ਆ।
ਇਹ ਸ਼ੁਭਦੀਪ ਸਿੰਘ ਦੀਆਂ ਬਾਬਾ ਕਿੱਕੀਆਂ ਕਿੱਕੀਆਂ ਬਾਬਾਂ। ਹਾਂ ਸ਼ੁਭ।
ਨਿੱਕੇ ਨਿੱਕੇ ਕੱਪੜੇ ਸ਼ੁਭਦੀਪ ਦੇ।
ਤੇ ਮਨ ਨੂੰ ਤਰਲੇ ਲੈਂਦਾ ਫਿੰਡਿਆ ਹੁਣ।
ਹਮ।
ਡੋਰ ਲੱਭਣ ਨਹੀਂ ਡਈ ਤੇ ਗੁੱਡੇ ਇਹਦੇ ਕੋ ਵਾਧੂ ਆ। ਗੁੱਡੇ ਇਹਦੇ ਕੋ ਬੜੇ ਪਏ ਆ, ਬਸ ਡੋਰ ਦੀ ਕਮੀ ਆ ਥੋੜੀ ਜੀ।
ਗੁੱਡੇ ਤੇ ਭਾਈ ਵੇਚ ਲਓ।
ਤੇ ਕੋਈ ਵੀਰ ਭਰਾ ਗੱਟੂ ਘੱਲ ਦੋ ਇੱਕ ਇਹਦੇ ਲਈ।
ਆਹੋ, ਹੈਗੇ ਪਹਿਲਾਂ ਇਹਦੇ ਕੋਲ ਦੋ ਸੀਗੇ, ਇਹਨੇ ਖਰਾ ਜਾਣ ਕੇ ਖਰਾਬ ਕੀਤੀ ਹੈ ਕਿ ਮੈਨੂੰ ਮਿਲ ਨਵੇਂ ਮਿਲਣਗੇ, ਪੁਰਾਣੇ ਮੈਨੂੰ ਵਰਤਣਾ ਕਹੂਗਾ ਚਲਾ ਕੇ ਵੇ ਬਥੇਰਾ ਆ।
ਆਹੋ। ਯਾਰ ਮੇਰੇ ਕੋ ਪਈ ਨੀ, ਮੇਰੇ ਕੋ ਪਈ ਨੀ।
ਪਈ ਕਿਉਂ ਨੀ, ਦੋ ਹੈਗੇ ਸੀਗੇ।
ਦੋ ਗੱਟੂ ਹੀ ਇਹਦੇ ਕੋਲ, ਇਹਨੇ ਦੋਵੇਂ ਮੰਗਾ ਲਏ।
ਸ਼ਕਤੀ ਤੇ ਥੋੜੀ ਜਿਹੀ ਡੋਰ ਹੈਗੀ, ਉਹ ਮੰਮਾ ਨੇ ਉਹ ਸੁੱਟਦਾ ਵੀ ਘਰੇ ਡੋਰ ਹੈ ਨੀ।
ਹਾਂ।
ਹੁਣ ਵੇਖ ਤਾਂ ਠਾਂ।
ਦੂਜਾ ਲਾਲ ਪੁਰਾਣਾ
ਚੱਲ ਕੋਈ ਨਹੀਂ, ਲੋਹੜੀ ਆਈ ਗਈ ਥੋੜੇ ਕੁ ਦਿਨਾਂ ਨੂੰ।
ਹੋਰ
ਹੈਂ,
ਚਾਚਾ ਲੈ ਕੇ ਦਊਗਾ ਨਾ।
ਲੈ ਦਾਂਗੇ, ਇਹ ਕਿਹੜੀ ਗੱਲ ਆ। ਅੱਧਾ ਕਿਲੋ ਵਾਲਾ ਗੱਟੂ ਪੱਕਾ ਤੇਰਾ।
ਅੱਧਾ ਨਹੀਂ,
ਅੱਧਾ ਕਿਲੋ ਥੋੜਾ।
ਸਾਢੇ ਪੰਜ ਸੌ ਲਿਆਉਣਾ ਮੋਨੋਫਿਲ ਗੋਲਡ।
ਹੂੰ ਅੱਧਾ ਕਿਲੋ ਖੰਡ ਲਿਆਂਦੀ ਹੋਵੇ ਤੇ ਦੋ ਤਿੰਨ ਦਿਨ ਚਾਹ ਬਣ ਜਾਂਦੀ ਆ, ਤੇ ਤੂੰ ਅੱਧਾ ਕਿਲੋ ਵਾਲਾ ਗੱਟੂ ਇੱਕ ਦਿਨ ਚ ਮੁਕਾ ਦੇਣਾ।
ਉਹ ਤੁਹਾਡੇ ਵਾਲੇ ਸਮੇਂ ਹੁਣ ਗਏ ਅੱਧਾ ਕਿੱਲੋ ਖੰਡ ਵਾਲੇ।
ਕਿਉਂ, ਹੁਣ ਜ਼ਿਆਦਾ ਮਿੱਠਾ ਪੀਂਦੇ?
ਹੁਣ ਨਿਆਣੇ ਦੇ ਹਜ਼ਾਰਾਂ ਦਾ ਖਰਚਾ ਕਰ ਦਿੰਦੇ ਆ, ਹੁਣ ਉਹ ਗੱਲ ਥੋੜੀ ਹੈ।
ਉਹ ਨਿਆਣਿਆਂ ਦੀ ਗਲਤੀ।
ਪਹਿਲਾਂ ਅਸੀਂ ਕਹੀਦਾ ਵੀ ਚੱਲ ਪੈਸਾ ਨਾ ਖਰਚੀਏ, ਚੱਲ ਹਨਾ ਸੌਦਾ ਲੈ ਆਈਏ, ਟਾਈਮ ਪਾਸ ਹੋ ਜੂਗਾ ਹੁਣ।
ਹੁਣ ਤੇ ਹੁਣ ਤੇ ਖੰਡ ਦੀ ਬੋਰੀ ਮਹੀਨਾ ਨਹੀਂ ਕੱਢਦੀ
ਹੂੰ
ਜਿੰਨੀ ਚਾਹ ਬਣਦੀ।
ਹੋਰ।
ਜਦੋਂ ਸਾਡਾ ਸਮਾਂ ਹੁੰਦਾ ਹੈ ਨਾ, ਅਸੀਂ ਆਪੇ ਡੋਰ ਲਾ ਲੈਂਦੇ ਹੁੰਦੇ ਸੀ। ਅਸੀਂ ਰੀਲਾਂ ਲਿਆਉਣੀਆਂ ਕੱਚੀਆਂ, ਤੇ ਕੱਚੀਆਂ ਰੀਲਾਂ ਲਿਆ ਕੇ ਫਿਰ ਲਿਆਉਣੀ ਸਰੇਸ।
ਹਮ।
ਸਰੇਸ ਲਿਆ ਕੇ ਉਹਨੂੰ ਬਾਲਣਾ। ਫਿਰ ਅਸੀਂ ਬਲਬ ਲੱਭਣੇ ਫਿਊਜ਼ ਹੋਏ, ਫਿਰ ਉਹ ਕੁੱਟਣੇ, ਕੁੱਟ ਕੇ ਫਿਰ ਉਹਦਾ ਕੱਪੜ ਸਾਣ ਕਰਨਾ, ਆਟੇ ਵਾਂਗੂ ਐ ਬਰੀਕ ਬਰੀਕ ਕੱਚ ਕੱਢਣਾ।
ਹਮ। ਨਹੀਂ ਸੱਚੀ ਮੈਂ ਵੀ ਸੁਣਿਆ ਸੀ, ਕਹਿੰਦੇ ਤੁਸੀਂ ਡੋਰ ਬਣਾਉਂਦੇ ਹੁੰਦੇ ਸੀ ਪਹਿਲਾਂ।
ਫਿਰ ਅਸੀਂ ਲਾ ਬਣਾਉਂਦੇ ਰਹੇ ਬੜੀ ਡੋਰ, ਆਪੇ ਬਣਾਉਂਦੇ ਰਹੇ ਪਹਿਲਾਂ। ਸਾਡੇ ਸਮੇਂ 'ਚ ਪਹਿਲਾਂ ਆਪ ਹੀ ਬਣਦੀ ਸੀ ਡੋਰ ਜ਼ਿਆਦਾ।
ਹਮ। ਡੋਰ ਵੀ ਤੇ ਹੋਰ ਵੀ ਕੁਛ ਬਣਾਉਂਦੇ ਹੁੰਦੇ ਸੀਗੇ।
ਹੋਰ ਅਸੀਂ ਕੀ ਜਹਾਜ਼ ਬਣਾਉਂਦੇ ਸੀ?
ਨਹੀਂ, ਜਹਾਜ਼ ਨਹੀਂ।
ਹੋਰ ਕੀ ਬਣਾਉਂਦੇ?
ਉਹ ਉਹ ਲੜੀਆਂ ਲੜੀਆਂ।
ਲੜੀਆਂ ਤਾਂ ਬਣਾਉਂਦੇ ਰਹੇ ਆ ਉਹ ਦੀਵਾਲੀ ਤੇ ਲਾਉਣ ਵਾਸਤੇ ਲੜੀਆਂ ਹੀ ਆਪ ਬਣਾਉਂਦੇ ਰਹੇ।
ਤੇ ਹੁਣ ਬਣਾਉਂਦੇ ਸਗੋਂ ਵਧੀਆ ਨੀ।
ਤੇ ਫਿਰ ਅਸੀਂ ਗੁੱਡੇ ਵੀ ਆਪ ਬਣਾ ਲੈਂਦੇ ਰਹੇ ਆ ਲਿਫਾਫਿਆਂ ਤੋਂ।
ਤੁਸੀਂ ਕੀ ਨਹੀਂ ਬਣਾਇਆ?
ਹੂੰ
ਤਾਂ ਤੇ ਕਹਿ ਤੁਹਾਡਾ ਸਮਾਂ
ਤੇ ਇਹਨਾਂ ਨੂੰ ਤਾਂ ਪਤਾ ਹੀ ਕੱਖ ਨਹੀਂ ਵੀ ਗੁੱਡਾ ਕਿੱਦਾਂ ਬਣਾਈਦਾ। ਬਣਾਉਣਾ ਦਾ ਗੁੱਡਾ ਕਿੱਚ ਕਰਨਾ ਬਸ ਇਹਨਾਂ ਨੂੰ।
ਤੁਹਾਡਾ ਸਮਾਂ ਵਧੀਆ ਸੀ।
ਐਰਕੀ ਫਿਰ ਲੋਹੜੀ ਤੇ ਗੁੱਡੇ ਰਹਿਣ ਦਾਂਗੇ, ਤੁਹਾਡੇ ਕੋਲ ਬਣਵਾਵਾਂਗੇ।
ਭਾਈ ਸਾਹਿਬ, ਲੋਹੜੀ ਬਸੰਤ ਤੱਕ ਅਸੀਂ ਏਦਾਂ ਹੀ ਸਾਰ ਲੈਂਦੇ ਹੁੰਦੇ ਆਪੇ ਗੁੱਡੇ ਬਣਾ ਬਣਾ ਕੇ। ਤੇ ਉਹ ਕਦੇ ਦਸ ਵੀਹ ਰੁਪਈਏ ਲੋਹੜੀ ਬਸੰਤ ਤੇ ਸਾਨੂੰ ਮਿਲ ਜਾਣੇ ਤੇ ਫਿਰ ਅਸੀਂ ਗੁੱਡੇ ਗੱਡੇ ਲੈ ਆਉਣੇ, ਤੇ ਨਹੀਂ ਤੇ ਫਿਰ ਇਦਾਂ ਹੀ ਚੱਲਦਾ ਹੁੰਦਾ ਸੀ ਕੰਮ। ਤੇ ਹੁਣ ਆਹ ਕਿੱਲੋ ਵਾਲਾ ਲੈਣਾ ਸੀ ਮੈਂ ਗੱਟੂ, ਇੱਕ ਨਾ ਸਰਦਾ ਨਹੀਂ, ਫਿਰ ਦੋ ਦੋ ਚਾਹੀਦੇ। ਪਰ
ਨਹੀਂ ਨਹੀਂ, ਚਾਹੀਦਾ ਇੱਕੋ ਕਿੱਲੋ ਵਾਲਾ ਲਿਆਉਣਾ।
ਸਾਡੇ ਵਾਲੇ ਸਮੇਂ ਚੰਗੇ ਸੀਗੇ, ਉਹਦੇ ਨਜ਼ਾਰੇ।
ਮਹਿੰਗਾਈ ਨਹੀਂ।
ਮਹਿੰਗਾਈ ਤੇ ਹੈਗੀ ਸੀ, ਇਸੇ ਹਿਸਾਬ ਨਾਲ ਹੀ ਚੱਲਦਾ ਸੀ ਕੰਮ। ਉਦੋਂ ਪੈਸੇ ਦੀ ਕਦਰ ਸੀ, ਕਦਰ ਹੀ ਨਹੀਂ, ਕਦਰ ਹੈਗੀ ਸੀ।
ਉਦੋਂ ਮਹਿੰਗਾਈ ਨਹੀਂ, ਉਦੋਂ ਪੈਸੇ ਦੀ ਹਨਾ ਕਦਰ ਨਹੀਂ ਆਹੋ ਕਦਰ ਹੀ ਆ, ਉਦੋਂ ਪੈਸੇ ਥੋੜੇ ਬਣਦੇ ਸੀਗੇ।
ਉਦੋਂ ਪੈਸੇ ਥੋੜੇ ਨਹੀਂ ਬਣਦੇ ਹੁੰਦੇ, ਥੋੜੇ ਹੀ, ਪਰ ਉਹਦੀ ਕਦਰ ਸੀ।
ਹਮ
ਹੁਣ ਵੀ ਥੋੜੇ ਹੀ ਆ, ਹੁਣ ਕਿਹੜਾ।
ਹਮ ਨਹੀਂ ਨਹੀਂ, ਪੈਸੇ ਤੇ ਥੋੜੇ ਹੁਣ ਵੀ ਵੈਸੇ ਵੀ ਪਤਾ ਨੀ ਕੀ ਹਿਸਾਬ ਕਿਤਾਬ, ਚੀਜ਼ਾਂ ਨੀ ਆਉਂਦੀਆਂ। ਅੱਗੇ ਥੋੜੇ ਜਿਹੇ ਪੈਸੇ ਹੋਣੇ, ਕਿੰਨੀ ਚੀਜ਼ ਆ ਜਾਂਦੀ ਹੁੰਦੀ।
ਉਹ ਕੰਮ ਤੇ ਉੱਥੇ ਹੀ ਆ। ਉਦੋਂ ਜਿਹੜੇ ਦਸ ਰੁਪਈਏ ਉਹ ਸੌ ਵਰਗੇ ਹੁੰਦੇ ਸੀ, ਤੇ ਜਿਹੜਾ ਸੌ ਸੀ ਉਹ ਪੰਜ ਸੌ ਪੰਜ ਸੌ ਵਰਗਾ ਹੁੰਦਾ ਸੀ।
ਹੁਣ ਜੇ ਸੌ ਦਸਾਂ ਵਰਗਾ। ਹਾਂ, ਹੁਣ ਸੌ ਤੇ ਐਵੇਂ ਹੀ।
ਨਹੀਂ, ਮਤਲਬ ਪੰਜ ਸੌ ਨਾਲ ਵੀ, ਪੰਜ ਸੌ ਨਾਲ, ਅੱਜ ਦੇ ਪੰਜ ਸੌ ਨਾਲੋਂ ਵੀ ਉਹਦੀ ਜ਼ਿਆਦਾ ਕਦਰ ਸੀ।
ਹਾਂ,
ਹੁਣ ਤੇ ਪੰਜ ਸੌ ਦਾ ਕੱਖ ਬਣਦਾ ਹੀ ਨਹੀਂ।
ਪੰਜ ਸੌ ਜਿਹੜਾ ਪੰਜਾਵਾਂ ਵਰਗਾ ਹੋ ਗਿਆ,
ਹੂੰ
ਤੇ ਜਿਹੜਾ ਸੌ ਆ ਉਹ ਦਸਾਂ ਵਰਗਾ।
ਆਹੋ,
ਹਾਂਜੀ, ਥੋੜਾ ਪਤਾ।
ਸਾਡੇ ਵੇਲੇ ਤਾਂ ਅਸੀਂ ਲੋਹੜੀ ਮੰਗਣ ਵੀ ਜਾਂਦੇ ਰਹੇ ਆ। ਬੜਾ ਮਜ਼ਾ ਆਉਂਦਾ ਹੁੰਦਾ ਸੀ ਲੋਹੜੀ ਮੰਗਣ ਦਾ।
ਸੱਚੀ ਗੱਲ ਆ, ਆਪਾਂ ਵੀ ਇੱਕ ਦੋ ਵਾਰੀ ਮੰਗੀ, ਮੈਂ ਵੀ ਮੰਗੀ।
ਕੌਣ ਕੌਣ ਮੰਗਦਾ ਰਿਹਾ ਲੋਹੜੀ, ਦੱਸਿਓ? ਅਸੀਂ ਜਾਣਾ ਲੋਹੜੀ ਮੰਗਣ, ਫਿਰ ਜੋ ਸਾਨੂੰ ਆਟਾ ਤੇ ਦਾਣੇ ਦੂਣੇ ਹੋਣੇ, ਫਿਰ ਅਸੀਂ ਉਹ ਵੇਚ ਕੇ ਤੇ ਪੈਸੇ ਵੰਡਣੇ। ਕਿਸੇ ਨੂੰ ਚਾਲੀ ਚਾਲੀ ਪੈਸੇ ਆਉਣੇ, ਪੰਜਾਹ ਪੰਜਾਹ ਪੈਸੇ। ਉਦੋਂ ਹੁੰਦੇ ਸੀ ਪੰਜੇ ਦਹੇ ਵੀਹ ਪੈਸੇ। ਅਸੀਂ ਆਪਣੀ ਹੋਸ਼ ਦਾ ਵੇਖੇ ਆ। ਹੁਣ ਤੁਸੀਂ ਵੇਖੇ ਵੀਹ ਪੈਸੇ ਓਏ?
ਕਿਤੇ ਵੀਹ ਪੈਸੇ?
ਦਸ ਪੈਸੇ ਵੇਖੇ?
ਨਹੀਂ।
ਚਵਾਨੀ ਵੇਖੀ?
ਨਹੀਂ।
ਇਹਨਾਂ ਨਹੀਂ ਵੇਖੇ।
ਉਦਾਂ ਵੀਹ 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 ਰੁਪਈਏ ਵੇਖੇ ਆ ਮੈਂ।
ਤੁਸੀਂ ਰੁਪਈਏ ਵੇਖੇ ਆ ਨਾ, ਅਸੀਂ ਪੈਸੇ ਵੇਖੇ ਆ।
ਉਹਦੇ ਕੋਇਨ ਵਾਲੇ ਕੋਇਨ ਵਾਲੇ ਹੁਣ ਆਏ ਆ ਨਾ, ਉਹ ਹੈਗੇ, ਉਹ ਵੇਖੇ ਜ਼ਰੂਰ ਮੈਂ।
ਹੂੰ ਤੇ ਠੰਡ ਬੜੀ ਹੋ ਗਈ ਆ, ਮੀਂਹ ਪੈ ਗਿਆ ਤੇ ਕਿਤੇ ਗਲੇ ਗੁਲੇ ਵੀ ਪਏ ਮੈਨੂੰ ਲੱਗਦੇ
ਪੈਸੇ ਨਹੀਂ ਵੇਖੇ।
ਪਏ ਆ, ਪਏ ਤਾਂ ਠੰਡ ਜ਼ਿਆਦਾ ਹੋ ਗਈ ਆ।
ਹੈਂ। ਤੇ ਅਸੀਂ ਵੀਡੀਓ ਬਣਾਉਣੀ, ਵੀਡੀਓ ਸਾਡੇ ਕੋਲ ਬਣੀ ਨਹੀਂ ਆ, ਤੇ ਅਸੀਂ ਸੋਚਣ ਡੇ ਚੱਲ ਵਲੌਗ ਹੀ ਪਾ ਦਿੰਦੇ ਅੱਜ ਬਣਾ ਕੇ।
ਵੀਡੀਓ ਥੋੜੇ ਜਿਹੇ ਮੈਂਬਰ ਸਾਡੇ ਬਿਜੀ ਸੀਗੇ ਤੇ ਤਾਂ ਸਾਡੇ ਕੋਲ ਬਣੀ ਨਹੀਂ ਆ।
ਆਹੋ ਜੀ,
ਹਾਂਜੀ, ਹੁਣ ਕੋਈ ਨੀ ਬਣਾਵਾਂਗੇ।
ਵੀਡੀਓ ਅਸਲ 'ਚ ਗਏ ਸੀ ਵਾਂਡੇ।
ਅਮ
ਇਹਦਾ ਸ਼ੁਭ ਦੀ ਮਸਤੀ ਕਰਨ ਡਿਆ ਪੂਰੀ। ਸ਼ੁਭ, ਸ਼ੁਭ ਓਏ, ਓ ਸ਼ੁਭ, ਇੱਧਰ ਵੇਖੋ, ਛਾਲ ਮਾਰ ਦੇ ਸ਼ੁਭ, ਛਾਲ ਮਾਰ ਦੇ, ਛਾਲ ਮਾਰ ਦੇ।
ਗੁੱਸੇ ਵਾਲਾ, ਪੂਰਾ ਗੁੱਸੇ ਵਾਲਾ ਮੂੰਹ।
<laughs> ਮੰਮਾ ਮੰਮਾ ਕਹਿਣਾ ਸਿੱਖ ਲਿਆ ਇਹਨੇ।
ਹਾਂਜੀ ਹਾਂਜੀ ਪੁੱਤ।
ਤੇ ਪਾਪਾ ਵੀ ਕਦੇ ਕਦੇ ਕਹਿ ਦਿੰਦਾ ਏਦਾਂ।
ਅੱਬਾ ਅੱਬਾ।
ਅੱਬਾ ਕਹਿੰਦਾ ਅੱਬਾ।
ਹੂੰ, ਡੈ ਬਣਾ ਹੌਲੀ ਹੌਲੀ ਗੱਲਾਂ ਕਰਨ ਨੇ।
ਅੱਬਾ ਅੱਬਾ ਅੱਬਾ।
ਹੂੰ।
ਅੰਮਾ ਤੇ ਬਹੁਤ ਵਧੀਆ ਕਹਿਣ ਡਿਆ ਪਿਆ, ਅੰਮਾ ਆਪਾ।
ਚੱਲ ਸ਼ੁਕਰ ਆ ਅੰਮਾ ਕਹਿਣ ਡਿਆ ਪਿਆ, ਨਹੀਂ ਤੇ ਤੂੰ ਮੇਰੇ ਨਾਲ ਲੜਦੀ ਰਿਹਾ ਕਰਨਾ ਸੀ ਵੀ ਪਾਪਾ ਕੋ ਕਹਿਣ ਡਿਆ ਪਿਆ ਪਹਿਲਾਂ।
ਆਹੋ, ਮੈਂ ਨੀ ਲੜਨ ਵਾਲੀ।
ਹੋਰ। ਹੂੰ।
ਹੂੰ।
ਹੋਰ ਤੂੰ ਕਿਸੇ ਨਾ ਕਿਸੇ ਬਹਾਨੇ ਗੁੱਸਾ ਕੱਢਦੀ ਰਿਹਾ ਕਰਨਾ ਸੀ।
ਹੂੰ, ਉਹ ਤਾਂ ਬੱਚਾ ਵਾ, ਬੱਚਾ ਕੁਛ ਵੀ ਕਹਿ ਸਕਦਾ।
ਹੈਂ? ਹੂੰ।
ਆਪਾਂ ਇੱਕ ਬੱਚੇ ਤੇ ਥੋੜੀ ਲੜਾਈ ਕਰ ਸਕਦੇ ਹਾਂ।
ਹੂੰ, ਇੱਕ ਪਿਓ ਹੀ ਹੁੰਦਾ ਜਿਹੜਾ ਗੁੱਸਾ ਨਹੀਂ ਕਰਦਾ ਵੀ ਜੋ ਕੋਈ ਨਹੀਂ ਮਾਂ ਕਹਿ ਲੇ ਪਹਿਲਾਂ ਜੋ ਮਰਜ਼ੀ।
ਬੱਲੇ ਬੱਲੇ, ਤੁਹਾਡੇ ਵਰਗੇ ਪਿਓ ਤੇ ਫਿਰ ਹੋਰ ਹੋਣ ਤੇ ਸਰ ਗਿਆ।
ਹੂੰ।
ਹੂੰ, ਜਿੰਨਾ ਗੁੱਸਾ ਤੁਸੀਂ ਕਰਦੇ ਹੋ ਮੈਨੂੰ, ਮੈਂ ਤਾਂ ਕੋਈ ਕਰਦਾ ਨਹੀਂ ਹੋਣਾ।
ਮੈਂ ਤਾਂ ਕਰਦਾ ਹੀ ਨਹੀਂ ਗੁੱਸਾ।
ਹੂੰ, ਕਰਦੇ ਨਹੀਂ ਤੁਸੀਂ।
ਹੂੰ। ਇਹ ਬੁੱਢੀਆਂ ਕਰਦੀਆਂ ਹੁੰਦੀਆਂ, ਮੈਨੂੰ ਮਾਂ ਨਹੀਂ ਕਿਹਾ ਪਹਿਲਾਂ, ਮੈਨੂੰ ਅੰਮਾ ਨਹੀਂ ਕਿਹਾ।
ਹੂੰ। ਹੂੰ।
ਹੈਂ?
ਕੋਈ ਵੀ ਨਹੀਂ ਗੁੱਸਾ ਕਰਦਾ।
ਮਨ ਤੂੰ ਕੀ ਕਿਹਾ ਸੀ ਪਹਿਲਾਂ ਓਏ?
ਚੇਤਾ ਹੀ ਨੀ।
ਮਾਂ ਨੂੰ ਪਤਾ ਹੀ ਨਹੀਂ ਹੋਣਾ।
ਮਾਂ ਨੇ ਪੈਂਦਾ ਕਿਹਾ ਸੀ ਚਾਚਾ।
ਆਹੋ ਕਿਹਾ ਸੀ ਚਾਚਾ।
ਕਿਹੜੇ ਮੂੰਹ ਤੇਰਾ ਕੋ ਮਾਂ ਨਹੀਂ ਰੱਖ ਲਾ। ਹੈਂ?
ਨਹੀਂ, ਕੀ ਪਤਾ ਕੀ ਕਿਹਾ ਸੀ, ਮੰਮਾ ਨੂੰ ਪੁੱਛ।
ਨਹੀਂ, ਉਹਦਾ ਕਹਿਣ ਦਾ ਮਤਲਬ ਪਤਾ ਨਹੀਂ ਕੀ ਕਿਹਾ ਸੀਗਾ, ਚਾਚਾ ਕਿਹਾ ਕਿ ਕੀ ਕਿਹਾ।
ਹੂੰ, ਨਹੀਂ ਬੰਦਾ ਮਾਂ ਨਹੀਂ ਰੱਖ ਲੈਂਦਾ ਵੀ ਆਹੋ ਮੈਂ ਕਿਹਾ ਸੀ।
ਕੀ ਪਤਾ ਮੈਂ ਕੀ ਕਿਹਾ।
ਹਾਂ।
ਉਹਨੂੰ ਖੁਦ ਵੀ ਨਹੀਂ ਪਤਾ ਕੀ ਕਿਹਾ।
ਇਹ ਤਾਂ ਕੱਪੜੇ ਪਾ ਪਾ ਤੇ ਸਾਡੀ ਤਾਰ ਬਿਮਾਰ ਹੋ ਗਈ ਹੈ। ਇਹਨੂੰ ਵੀ ਠੰਡ ਲੱਗ ਗਈ ਤੇ ਡਾਊਨ ਹੋ ਗਈ ਵੇਖੋ। ਇਹਦਾ ਪ੍ਰਸ਼ਨ ਹੋਇਆ, ਇਹਨੂੰ ਟਾਂਕੇ ਬੜੇ ਲੱਗੇ ਆ। ਤਾਰ ਨੂੰ ਵਿਚਾਰੀ ਨੂੰ।
ਇੱਧਰ ਵੇਖ ਲਓ, ਚੰਗੇ ਥੋੜੇ।
ਚਾਚੀ, ਚਾਚੀ,
ਇੱਧਰ ਸੁਮਨ ਨੇ ਜੋੜ ਜੋੜ ਲਾਤਾ ਢੇਰ, ਹੁਣ ਸਵੇਰੇ ਧੋਊਗੀ ਫੇਰ। ਹੈਂ?
ਹੂੰ। ਆ ਮੀਂਹ ਨੇ ਜਮਾ ਕਰ ਦਿੱਤੇ, ਨਹੀਂ ਤੇ ਇੰਨੇ ਕੱਪੜੇ ਨਹੀਂ ਹੁੰਦੇ, ਏਦਾਂ ਨਾਲੋਂ ਨਾਲ ਧੋ ਲਈਦੇ ਆ।
ਚਾਚੀ ਆ ਫੜਿਓ।
ਮੀਂਹ ਨੇ ਜਮਾ ਕੀਤੇ ਆ।
ਹੂੰ।
ਮੀਂਹ ਕਿਹੜਾ ਵਿਚਾਰਾ ਕੱਪੜੇ ਪਾ ਕੇ ਲਾ ਕੇ ਗਿਆ ਵਾ।
ਲਾ ਕੇ ਨਹੀਂ ਗਿਆ, ਲੱਗੀ ਨਹੀਂ ਤਾਂ ਇੱਧਰ।
ਤਾਰ ਦਾ ਕਰਦੀ
ਹਾਂ।
ਹੂੰ। ਸ਼ਬ ਸ਼ਬ ਇੱਧਰ ਵੇ।
ਸ਼ਬਦੀਪ, ਉਹ ਜੇ ਤੇਰੀਆਂ ਭੂਈਆਂ ਵੇਖਣੀਆਂ, ਭੂਆ ਭੂਈਆਂ ਨੇ ਵੇਖਣਾ ਇੱਧਰ।
ਸ਼ਬ ਸ਼ਬ ਚਾ ਚਾ ਚੱਲ ਭੰਗੜਾ ਪਾ ਦੇ,
ਚੱਲ ਭੰਗੜਾ ਪਾ ਕੇ ਦੱਸ ਦੇ, ਭੰਗੜਾ ਪਾ ਦੇ, ਭੰਗੜਾ ਪਾ ਦੇ,
ਪਾ ਦੇ,
ਭੰਗੜਾ ਪਾ ਦੇ,
ਪਾ ਦੇ ਭੰਗੜਾ,
ਪਾ ਦੇ। ਗਾਣਾ ਲਾਓ ਫੇਰ ਹੀ ਪਾਊਗਾ।
ਪਾ ਭੰਗੜਾ।
ਭੰਗੜਾ ਪਾ ਦੇ ਚੁੱਪ।
ਕਰਤੀ ਤਾਰ ਸਹੀ।
ਨਹੀਂ।
ਸ਼ਬ ਚੱਲ ਬੋਲੀ ਪਾਵਾਂ। ਸ਼ਬ ਇੱਧਰ, ਸ਼ਬ ਬੋਲੀ ਪਾਵਾਂ, ਬੋਲੀ ਉਦਣ ਵਾਲੀ।
ਚੱਬ ਉਧਰ ਪਾਪਾ ਉਧਰ ਚੱਬ ਬੋਲੀ ਪਾਉਣ ਲੱਗੇ। ਚਲੋ ਚਲੋ ਭੰਗੜਾ ਪਾਈਏ, ਚਲੋ ਹਾਂ ਪਾਓ,
ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕ ਤਵੀਤ ਤੇ ਉਹਦੇ ਘਰ ਦਾ ਨੀ, ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਪਾ ਦੋ।
ਮੇਰੀ ਬੋਲੀ ਐਦਾਂ ਹੀ ਗਈ। ਪਾ ਨਹੀਂ ਸਕਦਾ ਭੰਗੜਾ ਥੋੜਾ ਜਿਹਾ? ਗੰਦ ਪਾਇਆ ਤੂੰ ਜਿਹੜਾ,
ਸ਼ਬਦੀ ਪਾਡਾ ਭੰਗੜਾ ਪਾਉਂਦਾ ਗਾਣਿਆਂ ਦੇ।
ਕਿੱਡੀ ਮਿਹਨਤ ਨਾਲ ਮੈਂ ਬੋਲੀ ਪਾਈ। ਹੈਂ ਸ਼ਬ, ਓਏ ਸ਼ਬ, ਬਲਬਲੇ ਜੇ ਫਲਾਈ ਜਾਂਦਾ ਈ ਉਹ।
ਦੇਤੀ ਤਾਰ ਨੂੰ ਦਵਾਈ।
ਹੂੰ।
ਟੌਪ ਤੇ।
ਹੋ।
ਆ ਗੰਦਾ।
ਓ ਤੇਰਾ ਭਲਾ ਜੇ। ਚੱਲ ਆਵਾਜ਼ ਮਾਰ ਦੇ, ਆਵਾਜ਼ ਮਾਰ ਦੇ।
ਦਬਕਾ ਮਾਰ ਦੇ ਇਹਨੂੰ, ਦਬਕਾ ਮਾਰ, ਦਬਕਾ ਮਾਰ,
ਇੱਧਰ ਆ ਗਈ ਸੁਖਵਿੰਦਰ ਕੌਰ। ਇਹ ਵਾਂਡੇ ਬੜੇ ਵੇਂਦੀ ਆ।
ਦਬਕਾ ਮਾਰ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹਦੇ ਵਾਂਡੇ ਨਹੀਂ ਮੁੱਕਦੇ ਤੇ ਵੀਡੀਓ ਕੀ ਬਣਾਉਣੀ ਆ?
ਨਹੀਂ, ਵਾਂਡੇ ਵੀ ਜ਼ਰੂਰੀ ਜਿਹਾ ਸੀ ਥੋੜਾ ਜਿਹਾ।
ਹੂੰ।
ਜਾਣਾ ਨਹੀਂ, ਇਹਨਾਂ ਨੇ ਸੱਦਿਆ ਸੀ ਭੈਣ ਭਰਾਵਾਂ ਨੇ, ਫਿਰ ਤੁਹਾਨੂੰ ਪਤਾ ਜਾਣਾ ਹੀ ਪੈਂਦਾ।
ਆਹੋ।
ਹੋਰ ਤੁਸੀਂ ਸੁਣਾਓ, ਕੀ ਹਾਲ ਚਾਲ ਵਾ? ਫਿਰ ਇੱਕ ਰਾਤ ਕਹਿੰਦਿਆਂ ਕਹਿੰਦਿਆਂ ਦੋ ਲੱਗ ਗਈਆਂ।
ਆਹੋ, ਜਦੋਂ ਜਾਂਦੇ ਫਿਰ ਆਉਣ ਦਾ ਨਾਂ ਨਹੀਂ ਲੈਂਦੇ ਵਾਂਡਿਓ।
ਵਾਂਡੇ ਵਾਲੇ ਆਂਦੇ ਤੂੰ ਆਈ ਬੜੇ ਚਿਰਾਂ ਬਾਅਦ ਤਾਂ ਤੂੰ ਚੱਲ
ਹੂੰ।
ਫਿਰ। ਕੋਈ ਨਹੀਂ, ਹੁਣ ਕੰਟੀਨਿਊ ਚੱਲਣਗੀਆਂ ਵੀਡੀਓ, ਟੈਨਸ਼ਨ ਨਾ ਲਿਓ।
ਆਹੋ, ਜੇ ਫੇਰ ਵਾਂਡਾ ਕੋ ਆ ਗਿਆ ਤੇ ਤਿੰਨ ਚਾਰ ਦਿਨ ਫੇਰ ਬੰਨੇ।
ਫਿਰ ਵੀਡੀਓ ਜਮਾ ਕਰਕੇ ਫੇਰ ਜਾਣਾ।
ਨਹੀਂ ਹੁਣ ਨਹੀਂ, ਵਾਂਡਾ ਕੋਈ ਹੁਣ ਹੈ ਹੀ ਨਹੀਂ ਆ।
ਹੂੰ।
ਆ ਵੀ ਨਹੀਂ ਕੋਈ ਜਾਣਦਾ ਉਹ ਤੇ ਫਿਰ ਉਹਨਾਂ ਦੇ ਲੈਂਟਰ ਪੈਣਾ ਸੀ ਮੇਰੀ ਭੂਆ ਜੀ ਦੇ, ਤੇ ਫਿਰ ਤਾਂ ਉਹਨਾਂ ਫੋਨ ਕੀਤਾ,
ਹੂੰ।
ਆ ਮਾ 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 ਮਾ
ਹੂੰ।
ਤਾਂ ਗਏ, ਨਹੀਂ ਤੇ ਓਦਾਂ ਨਹੀਂ ਕੋਈ ਵੀ ਵਿਚਾਰ ਹੈਗਾ।
ਆ ਵੇਖੋ।
ਫਿਰ ਇੱਕੋ ਪਿੰਡ ਦੋ ਭੂਆ ਵਾ, ਇੱਕ ਰਾਤ ਉਹਦੇ ਵੱਲ ਰਹਿਣਾ ਪਿਆ, ਇੱਕ ਰਾਤ ਉਹਦੇ ਵੱਲ ਰਹਿਣਾ ਪਿਆ।
ਹੂੰ। Yes yes.
ਤਾਂ ਕਰਕੇ।
ਹਾਂ, ਜੇ ਇੱਕ ਵਾਰੀ ਲੈ ਆਉਂਦਾ ਤੇ ਦੂਜੀ ਨੇ ਗੁੱਸਾ ਹੋਏ ਕਰ ਲੈਣਾ ਹੈ।
ਹੂੰ।
ਨਹੀਂ, ਉਹ ਵਿਚਾਰੇ ਨਾ ਫਿਰ ਰਮਾਨ ਨੂੰ ਪੁੱਛ ਸੁਮਨ ਸ਼ਾਮਾਂ ਜੀਆਂ ਪਈਆਂ ਤੇ ਐਵੇਂ ਮਨ ਜਿਹਾ ਡੈ ਪਏ ਉਹ ਵੀ ਖਰਾਬ ਕਰਨ ਫਿਰ, ਤੇ ਰਮਾਨ ਆਂਦਾ ਮੰਮੀ ਚੱਲ ਰਹਿ ਹੀ ਪਈਏ,
ਗੁੱਸਾ ਕਰਦੇ। ਹੂੰ। ਚੱਲ ਕੋਈ ਗੱਲ ਨੀ,
ਚਲੋ ਹੋ ਜਾਣ।
ਠੰਡੇ ਜਿਹੇ ਲੈਣ ਦੇ।
ਕਿਹੜਾ ਜਾਇਆ ਜਾਂਦਾ ਘਰੋਂ ਤਾਂ ਨਿਕਲਿਆ ਨੀ ਜਾਂਦਾ, ਠੰਡ ਬੜੀ ਆ।
ਆਹੋ, ਫਿਰ ਤਾਂ ਹੀ, ਨਹੀਂ ਤੇ ਓਦਾਂ ਅਸੀਂ ਇਹ ਵੇਲੇ ਵੀ ਅਸੀਂ ਆਖਿਆ ਸਾਨੂੰ ਚਾਰ ਕੁ ਵਜੇ ਚੜਾ ਦਿਓ, ਸਾਨੂੰ ਗਾੜੀਆਂ ਉਹਨਾਂ ਲੈ ਜਾਣਾ ਵਾ, ਅਸੀਂ ਚੱਲ ਜਾਣਾ ਵਾ।
ਹੂੰ।
ਕੋਈ ਗੱਲ ਨੀ,
ਚਲੋ ਹੋ ਜਾਣ, ਕੋਈ ਨਹੀਂ,
ਤਾਂ ਰਹਿ ਪਏ।
ਕੋਈ ਬਾਤ ਨਹੀਂ।
ਹੁਣ ਕੋਈ ਨੀ ਬਣਾਵਾਂਗੇ ਤੇ ਤੁਸੀਂ ਵੇਖਿਓ।
ਹੁਣ ਅਸੀਂ ਕਰੂੰ ਕੱਲ ਕੱਲ ਤੋਂ ਕਰਦੇ ਆ ਕੋਈ ਸਟੋਰੀ ਨਵੀਂ ਸ਼ੁਰੂ।
ਹਾਂ।
ਹਾਂ, ਫਿਰ ਕੰਟੀਨਿਊ ਚੱਲੂਗਾ ਕੰਮ, ਜਿੱਥੇ ਵੀ ਜਾਣਾ ਹੋਊਗਾ ਪਹਿਲੋਂ ਜਮ੍ਹਾਂ ਕਰਕੇ ਫੇਰ ਹੀ ਜਾਇਆ ਕਰਾਂਗੇ।
ਤੇ ਆਹੋ, ਬੈਂਕ ਖੋਲ੍ਹਨੇ ਆ ਕਿ ਜਮ੍ਹਾਂ ਕਰਾਉਣ ਨੂੰ ਵੀਡੀਓ।
ਹਾਂ,
ਚੱਲ ਵਾ ਵਾ ਕਰ ਦੇ, ਵਾ ਵਾ ਕਰ ਦੇ,
ਤੇ ਬੈਂਕ ਖੋਲਣਾ ਪੈਣਾ ਵਾ।
ਹੂੰ।
ਵਾ ਵਾ ਕਰ ਦੇ।
ਸ਼ੁਭੂ ਆਂਦਾ ਆਂਦਾ ਤੂੰ ਵਾਂਡੇ ਕੌਣ ਵਾਂਡੇ ਜਾਣਾ ਜਾਣਾ।
ਇਹ ਵੀ ਜੀ ਘੱਟ ਹੋ ਜਾਂਦੇ ਤੇ ਮੁੜ ਕੇ ਰੋਣਾ ਸ਼ੁਰੂ ਕਰ ਦਿੰਦਾ।
ਆਹੋ, ਏਦਾਂ ਆਉਂਦੇ ਆ ਜੱਫੀ ਪਾਈ।
ਆਹੋ, ਇਹ ਜਦੋਂ ਚੱਲ ਜਾਂਦੇ ਆ ਨਾ ਵਾਂਡੇ ਅੱਧੇ ਕੁ ਜੀ ਤੇ ਫਿਰ ਇਹ ਬੜਾ ਟੀ ਟੀ ਕਰਦਾ, ਇਹਨੂੰ ਲੱਭਦਾ ਨਹੀਂ ਨਾ ਕੋਈ।
ਹੂੰ, ਏਦਾਂ ਹੀ ਕਰਦਾ ਉਹ ਕਰਦਾ ਵਾ।
ਸੁਮਨ ਕੀ ਬਣਾਉਣਾ?
ਇਹਨੂੰ ਚਾਹੀਦੇ ਸਾਰੇ ਲਾਗੇ,
ਭਾਜੀ ਵੈਸੇ ਬਣਾ ਲੈਣੀ ਆ।
ਖਾਸ ਕਰਕੇ ਆ ਠੁੱਲੂ ਜਿਹਾ ਚਾਹੀਦਾ ਇਹਨੂੰ, ਤੇ ਇਹਦੇ ਨਾਲ ਜ਼ਿਆਦਾ ਖੇਡਦਾ ਏ। ਤੇ ਇਹ ਵੀ ਚਲ ਗਿਆ ਇਹ ਦੋ ਤਿੰਨ ਦਿਨ। ਬਾਕੀ ਚਲੋ ਕੋਈ ਨਹੀਂ, ਖੈਰ ਆ। ਚੰਗਾ ਜੀ, ਸਤਿ ਸ੍ਰੀ ਅਕਾਲ, ਮਿਲਦੇ ਆ ਫੇਰ ਤੁਹਾਨੂੰ ਕਿਸੇ ਨਵੀਂ ਵੀਡੀਓ 'ਚ।
Bye bye.
ਧੰਨਵਾਦ।